ਫਾਈਨਲੀ ਕਹਿੰਦੇ ਮਾਤਾ ਜੀ ਤੇ ਵੀਰਾ 6 ਸਾਲ ਬਾਅਦ ਪਹੁੰਚ ਗਏ ਆ ਇੰਡੀਆ ਕਨੇਡਾ ਤੋਂ। ਤੇ ਉਹਨਾਂ ਨੂੰ ਆਏ ਨੂੰ ਤਾਂ ਦੋ ਕੁ ਦਿਨ ਹੋ ਗਏ। ਐਕਚੁਅਲੀ ਅਸੀਂ ਥੋੜਾ ਜਿਹਾ Song ਸ਼ੂਟ 'ਚ ਬਿਜ਼ੀ ਸੀ ਤੇ ਬਸ ਮੈਂ ਅੱਧਾ ਘੰਟਾ ਹੋਇਆ ਨਿਕਲਿਆ ਮੋਹਾਲੀ ਤੋਂ ਤੇ ਰੋਪੜ ਪਹੁੰਚ ਗਿਆ। ਤੇ ਬਸ ਹੁਣ ਵੀਰੇ ਉਹਨਾਂ ਨੂੰ ਕੋਲ ਪਹੁੰਚਦੇ ਆ ਤੇ ਲੰਬੜਦਾਰ ਨੂੰ ਕਾਲ ਕਰਤੀ ਸੀ, ਕੇਕ ਲੈ ਕੇ ਤਿਆਰ ਆ ਤੇ ਥੋੜੀ ਸੈਲੀਬ੍ਰੇਸ਼ਨ ਕਰਦੇ ਆ ਆਪਾਂ ਤੇ ਮਿਲਦੇ ਆ ਉਹਨਾਂ ਨੂੰ ਤੇ ਤੁਹਾਨੂੰ ਸਾਰਾ ਕੁਝ ਦਿਖਾਉਂਦੇ ਆ, ਆਜੋ। ਲੋ ਜੀ, ਕਹਿੰਦੇ ਬੰਦੇ ਨੂੰ ਪਛਾਣ ਲਓ ਕੌਣ ਆ। ਉਹ ਮਸ਼ਹੂਰੀ ਆ ਗਈ, ਮਸ਼ਹੂਰੀ ਆ ਗਈ, ਮਸ਼ਹੂਰੀ। ਭਲਵਾਨ ਹਰਪ੍ਰੀਤ ਸਿੰਘ ਲੰਬੜਦਾਰ ਕਾਲੂ ਛਿੰਝ ਮੇਲੇ ਢੱਕੀ ਚ ਘੁਲਣਗੇ।
ਕੱਲ ਨੂੰ ਟੱਕੀ ਥੋੜੀ ਆ, ਪਹਿਲਾਂ ਕਨੌਲੀ ਆ, ਪਰਸੋਂ ਨੂੰ ਆ ਟੱਕੀ।
ਪਰਸੋਂ ਨੂੰ ਘੁਲਣਗੇ ਛਿੰਝ ਮੇਲੇ ਚ ਹਰਪ੍ਰੀਤ ਸਿੰਘ ਲੰਬੜਦਾਰ ਜੀ।
ਪਰਸੋਂ ਨੂੰ ਟੱਕੀ। ਚੱਲ ਫੇਰ।
ਚਲਿਏ। ਨੇ ਕਨੇਡਾ ਤੋਂ ਆਉਂਦੀ ਸਾਲ ਪਹਿਲਾਂ ਦਰਵਾਜ਼ਾ ਲਵਾ ਲਿਆ ਮੇਰੇ ਵੀਰ ਉਹਨਾਂ ਨੇ।
ਕਾਲ ਖਾਲਸਾ ਜੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਵਧੀਆ ਭਰਾ ਤੂੰ ਸੁਣਾ 6 ਸਾਲ 6 ਸਾਲ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਮਹਾਰਾਜ ਕਿੱਦਾਂ ਭਾਈ? ਠੀਕ ਹੋ? 6 ਸਾਲ ਬਾਅਦ 6 ਸਾਲ ਬਾਅਦ ਹੋਏ ਜੀ ਬਈ ਤੁਸੀਂ ਤਾਂ। ਹੈਂ?
ਪੰਜਾਬ ਆਈ ਦੀ
ਤੁਸੀਂ ਤਾਂ ਪਹਿਲਾਂ ਵਰਗੇ ਲੱਗਦੇ ਐ ਪਾਲ ਵੀ ਉੱਤੇ ਰੱਖ ਲੈ
ਤੂੰ ਵੀ ਬਾਈ ਵੀਰ ਪਹਿਲ ਬਾਈ ਫਿੱਟ ਬੋਡੀ ਯਾਰ, ਛਾਤੀ ਜੁੱਤੀ ਯਾਰ।
ਉਹ ਨਾ ਨਾ ਏਦਾਂ ਹੀ ਆ ਬਸ ਏਦਾਂ ਹੀ ਆ ਏਦਾਂ ਹੀ ਆ ਹੋਰ ਸੁਣਾਓ ਠੀਕ ਹੈ ਤੁਸੀਂ?
ਓਏ ਹੋਏ ਕੈਨੇਡਾ ਵਾਲਾ ਵੀਰ ਕਿਵੇਂ ਆ?
ਵਧੀਆ ਵਧੀਆ ਪਾਓ ਬਲੋ ਕੋਈ ਨਹੀਂ ਜੀ
ਠੀਕ ਆ ਬਾਈ ਗੇਟ ਲਵਾ ਲਿਆ, ਪਾਰਟੀ ਹੋ ਗਈ।
ਹਾਂ ਹਾਂ, ਮੈਂ ਉਹੀ ਕਹਿੰਦਾ।
ਆਉਂਦੀ ਸਾਰ ਪਹਿਲਾਂ ਗੇਟ ਲਵਾਇਆ।
ਹੋਰ ਯਾਰ ਆ ਜਾ ਹਾਂ
ਮੱਲੇ ਤਾਂ ਪਹਿਲੇ ਹੀ ਲਵਾ ਲਿਆ ਹੁਣ ਕਹਿ ਕੇ ਵੀ ਮੈਂ ਆ ਰਿਹਾ।
ਲੋ ਜੀ, ਕਹਿੰਦੇ ਰੌਣਕਾਂ ਲੱਗ ਗਈਆਂ ਮਹਿਲਾਂ 'ਚ। ਓਏ ਹੋਏ, ਸਪਲੈਂਡਰ, ਉਹੀ ਸਪਲੈਂਡਰ ਉਹ ਬੱਲੇ, ਸਤਿ ਸ੍ਰੀ ਅਕਾਲ ਜੀ ਭਲਵਾਨ ਜੀ, ਕਿੱਦਾਂ?
ਫੈਸ਼ਨ ਫੈਸ਼ਨ
ਠੀਕ ਹੈ?
ਠੀਕ ਆ ਤੂੰ ਸੁਣਾ ਉਹ ਬਸ ਸੱਚੀ ਸੱਚੀ
ਬੜੇ ਤਗੜੇ ਹੋ ਕੇ ਆਏ ਕੈਨੇਡਾ ਦੇ ਹੈ। ਲਓ ਜੀ, ਚੈੱਕ ਕਰ ਸਕਦੇ ਆ ਜਦੋਂ
ਹੋਰ ਠੀਕ
ਹੋਰ ਠੀਕ ਹੋ
ਜਾਣ ਲੱਗੇ ਕਹੇ ਜੇ ਗਏ ਤੇ ਹੁਣ ਦੇਖ ਲਓ
ਲਾ ਲਾਈ
ਜਮੇ ਬੁੜੀ ਹੋ ਗਈ ਆਈ
ਸਕਾ ਕੇ ਭੇਜਤੀ। ਓਏ ਸ਼ਰਮ ਕਰੋ ਮੜੀ ਮੋਟੀ, ਮਾਤਾ ਸਕਾਤੀ ਤੁਸੀਂ ਜਮਾ ਹੀ।
ਬਾਈ ਜਿਮ ਲਾਈ 4 ਮਹੀਨੇ।
ਅੱਛਾ, ਫਿੱਟ ਕਰੀ ਮਤਲਬ।
ਫਿੱਟ ਕਰੀ ਆ
ਐ ਬੀਬੀ ਦੀ ਗੋਲੀ ਵੀ ਹਟ ਗਈ, ਬੀਬੀ ਦੀ ਗੋਲੀ ਵੀ ਹਟ ਗਈ ਦੇਖ ਲੈ।
ਫਿੱਟ ਕਰੀ ਫਿੱਟ।
ਲੋ ਜੀ, ਕਹਿੰਦੇ ਮਾਤਾ ਨੂੰ ਗਮ ਖਾ ਗਿਆ ਤਾਂ ਪੰਜਾਬ ਦਾ ਮਾੜੀ ਹੋ ਕੇ ਆਈ ਆ। ਹੁਣ ਦੇਖੋ ਕੋਈ ਸੌਰੀ ਸੌਰੀ, ਫਿੱਟ ਹੋ ਗਿਆ ਆ, ਸੌਰੀ ਸੌਰੀ, ਮਾਈ ਮਿਸਟੇਕ
ਮਾਚਿਸ ਮਾਚਿਸ ਮਾਚਿਸ
ਕਿੱਥੇ ਹੋ ਕੇ ਆਈ ਮਾਤਾ।
ਬ్రో ਇਹ ਵੀ ਕੰਮ ਸ਼ੁਰੂ ਕਰ ਲਿਆ ਬਾਹਰ ਜਾ ਕੇ।
ਨਹੀਂ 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 ਯੂਟਿਊਬਰ ਲੈਣ ਦੋ
ਹੈਂ? ਅੱਛਾ।
ਆ ਲੈ ਇੱਥੇ ਹੀ ਰੱਖ ਦੀ।
ਦਰਾਜ ਦੇਖੋ
ਠੀਕ ਹੈ ਪੁੱਠੀ ਤਾਂ ਨਹੀਂ ਲਾ ਲਈ? ਪੰਜਾਬ ਨਹੀਂ ਕੱਟਣਾ ਆਪਾਂ, ਸਾਈਡ ਤੇ ਕੱਟਣਾ ਠੀਕ ਹੈ ਪੰਜਾਬ ਨਹੀਂ ਕੱਟਣਾ ਪੰਜਾਬ ਨਾਲ ਪਿਆਰ ਹੈ ਸਾਡਾ।
ਓਏ ਹੋਏ, ਕੈਨੇਡਾ ਕੱਟਣਾ ਹੈ। ਲ- ਲੋ ਲੋ ਜੀ, ਕਹਿੰਦੇ ਮੁਬਾਰਕਾਂ ਜੀ ਬਹੁਤ ਬਹੁਤ, ਪਹੁੰਚ ਗਏ ਆ।
ਥੈਂਕ ਯੂ ਸੋ ਮੱਚ ਮੇਰੇ ਪੁੱਤਰ।
ਥੈਂਕ ਯੂ
ਬਸ ਹੁਣ ਨਾ ਨਾ, ਤੁਸੀਂ ਮਾਤਾ ਨੂੰ
ਉਹਨਾਂ ਨੂੰ ਦਿਓ
ਨਹੀਂ ਮਾਤਾ ਨੂੰ
ਛਕਾ ਪਹਿਲਾਂ ਵੀਰ ਨਾ ਉਧਰ ਉਧਰ ਮੇਨ ਕਰਤਾ ਧਰਤਾ ਏ। ਚਲੋ ਜੀ, ਮੁੰਡੇ ਨੂੰ ਖਿਲਾਓ ਜੀ, ਮੂੰਹ ਮਿੱਠਾ ਕਰਾਓ। ਤੁਸੀਂ ਮੁੰਡਾ ਲੈਣ ਗਏ ਸੀ ਨਾ ਕੈਨੇਡਾ ਨੂੰ, ਹੈ ਨਾ?
ਹੂੰ
ਹਾਂ, ਸਾਲ ਕੁ ਹੋ ਗਿਆ ਨਾ ਲੈਣ ਗਏ ਮੈਨੂੰ। ਟਾਈਮ ਬੜਾ ਲਾਤਾ ਆਣੇ ਨੂੰ ਤੁਸੀਂ, ਅਸੀਂ ਢੀਕਦੇ ਰਹੇ।
ਬਸ ਤੇ ਸਿਹਤ ਜੀ ਖਰਾਬ ਹੋ ਗਈ।
ਅੱਛਾ, ਇਹਨਾਂ ਨੇ ਜਿੰਮ ਲਵਾ ਲਏ ਤੇ ਉੱਥੇ ਜਾਂਦੀ ਸਰ ਕਹਿੰਦਾ ਪਹਿਲਾਂ ਫਿੱਟ ਕਰਨੀ ਮੰਮੀ ਐ।
ਕਹਿੰਦਾ ਘਰੇ ਵਿਹਲੇ ਬੈਠੇ, ਚਲੋ ਜਿਮ। ਇਹਨੇ ਫੋਨ ਕਰਨਾ, ਚਲੋ ਜਿਮ। ਛੋਟੇ ਕਹਿੰਦਾ ਚਲੋ gym। ਮੈਂ ਮੇਰੇ ਤਾਂ ਹੱਡ ਕੱਢ ਦੇ ਟਰਾਲੇ 'ਚ
ਜਿਮ ਜਿਮ ਲਵਾ ਲਵਾ।
ਆ ਹਾਂਜੀ ਲਓ ਬਾਈ।
ਲਿਓ ਭਾਈ ਅਸੀਂ ਛਕਾਵਾਂਗੇ ਤੁਹਾਨੂੰ ਪਹਿਲਾਂ।
ਪਾਲ ਗੱਫਾ ਗੱਫਾ।
ਇਹ
ਥੈਂਕ ਯੂ ਮੇਰੇ ਪੁੱਤ ਹਮ।
ਉਹ ਬੱਲੇ ਫੁੱਲ ਪ੍ਰੋਫੈਸ਼ਨਲ ਕੰਮ ਹੈ ਲੰਬੜ ਪੂਰੀ ਫੀਲਿੰਗ ਆ ਰਹੀ ਹੈ ਨਾ ਕੈਨੇਡਾ ਵਾਲੀ ਐਨ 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 ਆ
ਨੈਪਕਿਨ ਬੱਲੇ। ਦੂਆ ਰੁਮਾਲ ਵਾਲਾ ਨੈਪਕਿਨ ਆ ਪਾਲ। ਰੁਮਾਲ ਵਾਲਾ ਨੈਪਕਿਨ ਆ।
ਇਹਦੇ ਬਿਨਾਂ ਸਰਦਾ ਹੀ ਨਹੀਂ ਹੋਣਾ
ਦੇ ਆਏ ਹਾਏ।
ਰੁਕੋ ਪਹਿਲਾਂ ਤੁਹਾਨੂੰ ਛਕਾਉਂਦੇ ਆ।
ਇਹਨਾਂ ਬਿਨਾਂ ਸਰਦਾ ਨਹੀਂ ਨਾ।
ਆਦਤ ਬਣ ਗਈ। ਸੱਚੀ ਗੱਲ ਇਹਦੇ ਬਿਨਾਂ ਜਮਾ ਹੀ ਨਹੀਂ ਸਰਦਾ
ਸਹੀ ਗੱਲ ਹੈ।
ਥੋੜਾ ਜਿਹਾ। ਮਾਤਾ ਨੂੰ ਵੀ ਛਕਾਉਣਾ। ਉਹ ਮੈਂ ਕਿਆ ਲੋੜ ਤੀ।
ਕਿਆ ਲੋੜ ਹੈ ਸਰ ਗਿਆ ਸਰ ਗਿਆ ਰਹਿ
ਸਰ ਗਿਆ ਸਰ ਗਿਆ ਬਾਈ ਸਰ ਗਿਆ। ਓ ਬੱਲੇ।
ਉਹ ਮੈਂ ਕਿਹਾ ਯਾਰ ਕਿਆ ਲੋੜ ਤੀ ਤੇਰਾ।
ਆ ਲਓ ਬਾਈ।
ਭਾਜੀ ਕਿਆ ਲੋੜ ਤੀ?
ਇਹ ਤੁਹਾਡਾ ਜੀ ਇਹ ਪਾਲ ਖਾਲਸਾ ਇਹ ਤੁਹਾਡਾ ਜੀ।
ਨਹੀਂ ਭਾਜੀ ਕਿਆ ਲੋੜ ਤੀ ਛੱਡੋ। ਉਹ ਭਾਜੀ ਰਹਿਣ ਦੋ।
ਠੀਕ ਹੈ ਸਰ ਗਿਆ ਪੂਰੀ
ਉਹ ਉਹ ਭਾਜੀ ਰਹਿਣ ਦੋ।
ਰਹਿਣ ਦੇ।
ਉਹ ਭਾਜੀ ਰਹਿਣ ਦੋ ਯਾਰ। ਉਹ ਭਾਈ ਭਾਜੀ ਭਾਜੀ ਰਹਿਣ ਦੋ ਯਾਰ। ਭਾਜੀ ਭਾਜੀ ਰਹਿਣ ਉਹ ਨਹੀਂ ਉਹ ਨਹੀਂ ਧੱਕਾ ਨਾ ਕਰੋ ਯਾਰ।
ਚੱਲ ਠੀਕ ਹੈ ਭਾਈ ਯਾਰ ਯਾਰ
ਯਾਰ ਧੱਕਾ ਕਰੀ ਜਾਂਦੇ ਯਾਰ ਭਾਈ ਦੱਸ ਯਾਰ। ਅਮ, ਧੱਕਾ ਬਹੁਤ ਕਰਦਾ ਮੈਂ ਤਾਂ ਇਹ ਬੰਦਾ ਹੈ ਨਾ ਬਹੁਤ ਧੱਕਾ ਕਰਦਾ। ਕਿਆ ਲਿਆ ਸਾਡੇ ਵਾਸਤੇ? ਕਾਹਨੂੰ ਇੰਨਾ ਇੰਨੇ ਖਰਚਾ ਕਰਿਆ ਏ?
ਨਹੀਂ, ਕੋਈ ਗੱਲ ਨਹੀਂ ਬ్రో ਯਾਰੀ ਤੇ
ਹੈ?
ਇਹਦੀ ਇਹਦੀ ਜਿਹੜੀ ਜਿਹੜੀ ਅਸਲੀ ਚੀਜ਼ ਆ ਉਹ
ਖਰਚੇ ਕਾਹਦੇ
ਆ ਆ ਨਾਲੇ ਰੱਖਿਆ ਰੇਟ ਪਰ
ਦਿਖਾ ਦੇ
ਅਸੀਂ
ਹੈ? ਆ ਯੋਗਾ।
ਲੋ ਜੀ ਚੈੱਕ ਕਰੋ ਕੈਨੇਡਾ ਕੈਂਡੀਸ ਛੋਟੇ
ਇਹ ਇਹ ਨਾ ਜੇ ਉਹ ਹੋ ਜਵੇ ਮੈਲਟ ਹੋ ਜਵੇ।
ਹਾਂਜੀ ਗਰਾਉ ਨਹੀਂ
ਹੂੰ ਉਹ ਹੋ ਜਾਂਦੀ
ਹਾਂਜੀ ਉਹ
ਕੈਨੇਡਾ ਕੈਂਡੀਸ ਲੈ ਕੇ ਆਇਆ ਮੇਰਾ ਵੀਰ ਆਪਣੇ ਨਾਲ ਦੀ ਮੈਚਿੰਗ ਵਾਲੀ ਬਿਲਕੁਲ।
ਮੈਨੂੰ ਸਮਝ ਨਹੀਂ ਆਉਂਦੀ
ਕੜੀ ਲਿਆਇਆ ਪੱਕਾ।
ਉਹਨੇ ਮੈਨੂੰ ਸਮਝ ਹੀ ਨਹੀਂ ਆਉਂਦੀ ਵੀ ਆਹ ਦੀਆਂ ਕਾਪੀਆਂ ਕਿੱਥੇ ਰੱਖਤੀਆਂ
ਉਹ ਬੱਲੇ ਮਾਂ ਧੰਨਵਾਦ ਭਾਜੀ ਬਹੁਤ ਬਹੁਤ। ਵੈਸੇ ਲੋੜ ਕੀ ਸੀ ਕੀ ਲੋੜ?
ਭਾਈ ਯਾਰੀ ਛੇ ਚੀਜ਼ਾਂ ਨਹੀਂ ਦੇਖੀ ਦੀਆਂ
ਆਏ ਹਾਏ। ਵੀਰੇ ਜੀ ਜਾਂ ਜਿਹੜੀ ਯਾਰੀ ਔਰ ਪਿਆਰ ਹੁੰਦਾ ਨਾ ਚੀਜ਼ਾਂ
ਕੀ ਸੀ?
ਹਾਂ
ਨਾਲ ਨਹੀਂ ਹੁੰਦਾ ਦਿਲਾਂ ਦਾ ਹੁੰਦਾ ਹੈ। ਉਹ ਜਿਹੜਾ ਸਾਡੇ ਨਾਲ ਤੇਰਾ ਬਹੁਤ ਆ। ਪਰ ਕਿਆ ਕਰਾਂ ਹੁਣ ਤੁਸੀਂ ਧੱਕਾ ਬਹੁਤ ਕਰਦੇ ਆ ਯਾਰ ਪੈਰਾਂ 'ਚ ਵੀ ਰੋਬੀ ਨੇ ਚੱਪਲਾਂ ਵੀ ਦੁਨੀਆ ਪਵਾਈਆਂ ਹੁਣ ਤਾਂ ਗੁੱਟੇ 'ਤੇ ਘੜੀ ਗ੍ਰੇਡ ਵਾਲੀ ਲਵਾ ਦੇਣੀ।
ਚਲ ਕੋਈ ਨੀ।
ਮੈਂ ਹੌਲੀ ਹੌਲੀ ਉਧਰ ਨੂੰ ਆਣਾ ਤੁਹਾਡੇ ਕੋਲ ਨੂੰ ਹੀ।
ਆ ਜਾ ਆ ਜਾ ਫਟਾਫਟ ਆਪਾਂ ਤਾਂ ਆਪ ਡਿੱਗਦੇ ਨੀ
ਇਹ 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 ਵੀ ਮੈਂ ਕਰਨੀ ਪਿ- ਪਿੱਛੇ।
ਇੱਕ ਮਿੰਟ ਭਾਜੀ ਦੇਖ ਲੈਣਾ ਉਹਨੇ ਵਾਹ
ਕਿਆ ਕਹਿੰਦੀ ਆ
ਕੁਝ ਨਹੀਂ ਆ ਚੈੱਕ ਕਰ ਰਹੀ ਕਿ ਕਿਆ ਹੈ
ਓਏ ਓਏ ਇੱਧਰ ਦੇਖ ਨਾਮ ਲਿਖਾਇਆ ਓਏ।
ਦਿਖਾਈ।
Pal Everlast. ਓ ਬਾਈ ਸਿਰਾ ਕਰਾਤਾ ਯਾਰ।
ਆ
ਕੋਈ ਨਹੀਂ ਭਾਜੀ।
ਓਏ ਹੋਏ ਹੋਏ। ਦਿਖਿਆ ਤੈਨੂੰ ਲੰਬੜ? ਉਹ ਕੈਮਰਾ ਵੀ ਬਣਿਆ ਵਾ ਨਾਲ।
ਦਿਖਿਆ ਵਾ। ਥੋੜਾ ਜਿਹਾ ਟੇਢਾ ਕਰੀ ਇੱਧਰ ਦਿਖਾਈ।
ਅਰੇ ਕੈਮਰਾ ਵੀ ਨਾਲ। ਇਹਨੂੰ ਕਹਿੰਦੇ ਆ Monty Ropar ਬ్రో।